ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ। ਬਹੁਤ ਆਸਾਨ ਟੈਸਟ ਆ, ਕੋਈ ਜ਼ਿਆਦਾ ਔਖਾ ਸ਼ਬਦ ਨਹੀਂ, ਦੋ ਚਾਰ ਗਲਤਾਂ ਵਾਲਾ ਟੈਸਟ ਆ। ਅਤੇ ਚਲੋ ਆਪਾਂ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ, ਪਹਿਲਾਂ ਤੁਹਾਨੂੰ ਟਰਾਇਲ ਪੈਰਾ ਬੋਲਦੇ ਹਾਂ ਵੀ ਤਾਂ ਤੁਹਾਡਾ ਹੱਥ ਚੱਲ ਪਏ ਉਹਦੇ ਨਾਲ, ਫਿਰ ਤੁਹਾਨੂੰ ਪ੍ਰੋਪਰ ਪੈਰੇ ਬੋਲੇ ਜਾਣਗੇ। ਢਾਈ ਮਿੰਟ ਦਾ ਪੈਰਾ, ਫਿਰ ਦੋ ਮਿੰਟ ਖਾਲੀ ਵੀਡੀਓ ਚੱਲੂ, ਫਿਰ ਢਾਈ ਮਿੰਟ ਦਾ ਪੈਰਾ, ਅਤੇ ਉਹਦੀ ਪੰਜਾਬੀ ਜਿਹੜੀ ਉਹ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗੀ। ਅਤੇ ਚਲੋ ਹੁਣ ਫਿਰ ਆਪਾਂ ਟਰਾਇਲ ਪੈਰਾ ਬੋਲਦੇ ਤੁਹਾਨੂੰ। ਟਰਾਇਲ ਪੈਰੇ ਲਈ ਤੁਸੀਂ ਰੈਡੀ ਹੋ ਜਾਓ। ਰੈਡੀ। ਸੰਪਾਦਕੀ ਮੁਹਿੰਮ ਸ਼ੁਰੂ ਕਰ ਰਿਹਾ ਹੈ ਡੰਡੀ। ਇਸ ਮੁਹਿੰਮ ਵਿੱਚ ਪਾਠਕਾਂ ਨੂੰ ਮੋਟਾਪੇ ਨਾਲ ਜੁੜੀਆਂ ਸਮੱਸਿਆਵਾਂ ਬਾਰੇ ਹਰ ਹਫ਼ਤੇ ਵੱਖ-ਵੱਖ ਵਿਸ਼ਿਆਂ ਉੱਤੇ ਜਾਣਕਾਰੀ ਦਿੱਤੀ ਜਾਵੇਗੀ ਡੰਡੀ। ਮਾਹਰਾਂ ਦੀ ਰਾਏ ਵੀ ਪ੍ਰਕਾਸ਼ਿਤ ਕੀਤੀ ਜਾਵੇਗੀ ਡੰਡੀ। ਇਸ ਵਿੱਚ ਮੋਟਾਪੇ ਦੇ ਛੁਪੇ ਖਤਰਿਆਂ, ਪੋਸ਼ਣ ਜ਼ਰੀਏ ਮੋਟਾਪਾ ਦੂਰ ਕਰਨ, ਜੈਨੇਟਿਕਸ ਅਤੇ ਮੋਟਾਪੇ ਦੇ ਰਿਸ਼ਤੇ, ਖਾਣ ਪੀਣ ਦੀਆਂ ਆਦਤਾਂ ਅਤੇ ਮੋਟਾਪਾ, ਤਣਾਅ ਅਤੇ ਮੋਟਾਪੇ ਦਾ ਸੰਬੰਧ, ਨੀਂਦ ਪੂਰੀ ਨਾ ਕਰਨ ਨਾਲ ਵੱਧਦਾ ਮੋਟਾਪਾ ਆਦਿ। ਲਓ ਜੀ, ਟਰਾਇਲ ਪੈਰਾ ਤੁਹਾਡਾ ਕੰਪਲੀਟ ਹੋ ਗਿਆ ਅਤੇ ਹੁਣ ਆਪਾਂ ਤੁਹਾਨੂੰ ਪ੍ਰੋਪਰ ਪੈਰਾ ਬੋਲਾਂਗੇ। ਅਤੇ ਵਿੱਚ ਬੱਚੇ ਪੇਪਰ ਦਾ ਪੁੱਛਦੇ ਰਹਿੰਦੇ ਆ, ਪੇਪਰ ਕਦੋਂ ਹੋਣਾ? ਪੇਪਰ ਪੰਜਵੇਂ ਮਹੀਨੇ ਭਾਈ ਕੋਈ ਹਲਚਲ ਹੋਣ ਦੀ ਉਮੀਦ ਹੈਗੀ ਆ। ਪੰਜਵੇਂ ਮਹੀਨਾ ਦੇਖਦੇ ਹਾਂ ਵੀ ਕੀ ਹਲਚਲ ਹੁੰਦੀ, ਕੋਈ ਨੋਟੀਫਿਕੇਸ਼ਨ ਆਉਂਦਾ ਜਾਂ ਪੋਸਟਾਂ ਵੱਧਦੀਆਂ, ਅਤੇ ਬਾਕੀ ਹਾਲੇ ਤੱਕ ਕੋਈ ਜਾਣਕਾਰੀ ਨਹੀਂ ਆਈ। ਚਲੋ ਆਪਾਂ ਪੈਰਾ ਬੋਲਣ ਲੱਗ ਗਏ, ਤੁਸੀਂ ਰੈਡੀ ਹੋਵੋ। ਰੈਡੀ। ਵਧਦੀਆਂ ਕਲਾਸਾਂ ਦੇ ਨਾਲ ਸਕੂਲ ਸਕੂਲਾਂ ਵਿੱਚ ਬੱਚਿਆਂ ਦੀ ਘਟਦੀ ਹਾਜ਼ਰੀ ਨੂੰ ਰੋਕਣ ਲਈ ਕੇਂਦਰ ਸਰਕਾਰ ਨੇ ਹੁਣ ਇੱਕ ਹੋਰ ਨਵੀਂ ਪਹਿਲ ਸ਼ੁਰੂ ਕੀਤੀ ਹੈ ਡੰਡੀ। ਇਸ ਵਿੱਚ ਸੂਬਿਆਂ ਨਾਲ ਮਿਲ ਕੇ ਨਾ ਸਿਰਫ ਦੇਸ਼ ਭਰ ਦੇ ਸਕੂਲਾਂ ਵਿੱਚ ਪੜ੍ਹਨ ਵਾਲੇ ਬੱਚਿਆਂ ਦੀ ਹਰ ਰੋਜ਼ ਦੀ ਹਾਜ਼ਰੀ ਅਤੇ ਉਹਨਾਂ ਨੂੰ ਸਕੂਲਾਂ ਵਿੱਚ ਦਿੱਤੇ ਜਾਣ ਵਾਲੇ ਦੁਪਹਿਰ ਦੇ ਖਾਣੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ ਸਗੋਂ ਜਿੱਥੇ ਵੀ ਘੱਟ ਹਾਜ਼ਰੀ ਜਾਂ ਫਿਰ ਖਾਣੇ ਦੀ ਗੁਣਵੱਤਾ ਵਿੱਚ ਤੈਅ ਨਿਯਮਾਂ ਦੀ ਕਮੀ ਮਿਲੇਗੀ ਤਾਂ ਉਨ੍ਹਾਂ ਸੂਬਿਆਂ ਅਤੇ ਜ਼ਿਲ੍ਹਿਆਂ ਨੂੰ ਤੁਰੰਤ ਚੌਕਸ ਕੀਤਾ ਜਾਏਗਾ ਡੰਡੀ। ਜਿਵੇਂ ਜੇਕਰ ਕਿਸੇ ਜ਼ਿਲ੍ਹੇ ਦੇ ਸਕੂਲਾਂ ਵਿੱਚ ਬੱਚਿਆਂ ਦੀ ਹਾਜ਼ਰੀ ਲਗਾਤਾਰ ਘੱਟ ਦਰਜ ਹੋ ਰਹੀ ਹੈ ਤਾਂ ਕੇਂਦਰ ਤੁਰੰਤ ਹੀ ਉਸ ਸੂਬੇ ਅਤੇ ਜ਼ਿਲ੍ਹੇ ਨੂੰ ਅਲਰਟ ਜਾਰੀ ਕਰੇਗਾ ਡੰਡੀ। ਕੇਂਦਰ ਸਰਕਾਰ ਨੇ ਵਿੱਦਿਆ ਸਮੀਖਿਆ ਕੇਂਦਰ ਜ਼ਰੀਏ ਦੇਸ਼ ਭਰ ਦੇ ਸਕੂਲਾਂ ਦੀ ਨਿਗਰਾਨੀ ਸ਼ੁਰੂ ਕੀਤੀ ਹੈ ਡੰਡੀ। ਹਾਲਾਂਕਿ ਸ਼ੁਰੂਆਤ ਵਿੱਚ ਸਿਰਫ ਵਿਦਿਆਰਥੀਆਂ ਦੀ ਹਾਜ਼ਰੀ ਅਤੇ ਦੁਪਹਿਰ ਦੇ ਖਾਣੇ ਨਾਲ ਜੁੜੀ ਜਾਣਕਾਰੀ ਹੀ ਇਕੱਠੀ ਕੀਤੀ ਜਾ ਰਹੀ ਹੈ ਪਰ ਆਉਣ ਵਾਲੇ ਦਿਨਾਂ ਵਿੱਚ ਇਸ ਜ਼ਰੀਏ ਬੱਚਿਆਂ ਦੇ ਵਿੱਦਿਅਕ ਪ੍ਰਦਰਸ਼ਨ ਅਤੇ ਸਿਹਤ ਆਦਿ ਦੀ ਸਥਿਤੀ ਉੱਤੇ ਵੀ ਨਜ਼ਰ ਰੱਖੀ ਜਾਏਗੀ ਡੰਡੀ। ਇਸ ਨਾਲ ਕੇਂਦਰ ਲਈ ਦੇਸ਼ ਭਰ ਦੇ ਸਕੂਲਾਂ ਦਾ ਵੇਰਵਾ ਇਕੱਠਾ ਕੀਤਾ ਜਾ ਰਿਹਾ ਹੈ ਡੰਡੀ। ਬੰਗਾਲ, ਕੇਰਲ ਅਤੇ ਬਿਹਾਰ ਨੂੰ।
ਹਾਂਜੀ, ਰੈਡੀ ਹੋ ਜਾਓ। ਰੈਡੀ। ਪੰਜਾਂ ਦਰਿਆਵਾਂ ਦਾ ਕਲ-ਕਲ ਕਰਦਾ ਚਾਂਦੀ ਰੰਗਾ ਪਾਣੀ ਤਾਂ ਇੱਥੋਂ ਦੀ ਤਪਸ਼ ਮਾਰੀ ਜ਼ਮੀਨ ਨੂੰ ਸਿੰਜਦਾ ਸੀ ਪਰ ਰਾਤ ਦੇ ਘੁੱਪ ਹਨੇਰੇ ਵਿੱਚ ਘਰ ਦੇ ਕਿਸੇ ਜੀਅ ਨੂੰ ਚਿੱਤ ਚੇਤਾ ਵੀ ਨਹੀਂ ਹੁੰਦਾ ਜਦੋਂ ਪਰਿਵਾਰ ਦਾ ਮੋਢੀ ਗੜੰਮ ਕਰਕੇ ਖੌਰੂ ਪਾਉਂਦੇ ਪਾਣੀ ਵਿੱਚ ਛਾਲ ਜਾ ਮਾਰਦਾ ਤਾਂ ਸਮਝ ਨਹੀਂ ਆਉਂਦੀ ਕਿ ਮਰਨ ਵਾਲਾ ਆਪਣੇ ਪਿਛਲਿਆਂ ਤੋਂ ਇੰਨਾ ਨਿਰਮੋਹਾ ਕਿੰਜ ਹੋਣ ਲੱਗ ਪਿਆ ਡੰਡੀ। ਆਪਣੇ ਤਾਂ ਦੂਰ ਦੀ ਗੱਲ, ਬੈਰੀ ਦੁਸ਼ਮਣ ਦੇ ਬੱਚੇ ਨੂੰ ਵੀ ਯਤੀਮ ਹੋਇਆਂ ਵੇਖ ਇਸ ਦਾ ਤਾਂ ਕਾਲਜਾ ਫਟਦਾ ਹੁੰਦਾ ਸੀ ਡੰਡੀ। ਘਰ ਵਿੱਚ ਜਦੋਂ ਤੰਗੀ ਤੁਰਸ਼ੀ ਆਉਂਦੀ ਹੈ ਤਾਂ ਘਰ ਦੀ ਸੁਆਣੀ ਹਮੇਸ਼ਾ ਨਾਲ ਖੜ੍ਹਦੀ ਹੈ ਬੰਦੇ ਦੇ ਡੰਡੀ। ਅਜਿਹੇ ਵੇਲੇ ਧੀਆਂ ਪੁੱਤਰ ਅਤੇ ਬੁੱਢੇ ਮਾਂ-ਬਾਪ ਘਰ ਦੇ ਮੁਖੀ ਤੋਂ ਕਦੀ ਵੀ ਪਿੱਠ ਨਹੀਂ ਭਵਾਉਂਦੇ ਡੰਡੀ। ਵਾਰਾਂ ਗਾਉਂਦੇ ਢਾਡੀ ਕਹਿੰਦੇ ਹੁੰਦੇ ਆ, ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਵਿੱਚੋਂ ਘੂਰ-ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ ਡੰਡੀ। ਕਣਕਾਂ ਤਾਂ ਉਸ ਵੇਲੇ ਵੀ ਇੰਜ ਹੀ ਪੱਕੀਆਂ ਖੜ੍ਹੀਆਂ ਸਨ ਜਦੋਂ ਅਨੰਦਪੁਰ ਦੀ ਠੇਰੀ ਤੋਂ ਗੁਰੂ ਕਲਗੀਆਂ ਵਾਲੇ ਨੇ ਨਿਤਾਣੇ ਲੋਕਾਂ ਲਈ ਲੜਨ ਅਤੇ ਮਰਨ ਦੀ ਨਵੀਂ ਪਿਰਤ ਪਾਈ ਸੀ ਡੰਡੀ। ਗੁਰੂਆਂ, ਪੀਰਾਂ, ਦੁੱਲਿਆਂ ਅਤੇ ਬੁੱਲ੍ਹਿਆਂ ਦੀ ਇਸ ਧਰਤੀ ਉੱਤੇ ਆਤਮ ਹੱਤਿਆ ਵਰਗੀ ਕਾਇਰਤਾ ਸ਼ੋਭਾ ਨਹੀਂ ਦਿੰਦੀ ਡੰਡੀ। ਅਸੀਂ ਤਾਂ ਗੁਰਬਤ ਦੇ ਦਿਨਾਂ ਵਿੱਚ ਵੀ ਦਮਾਮੇ ਮਾਰਦੇ ਅਤੇ ਮੇਲਾ ਲੁੱਟਣ ਵਾਲੇ ਲੋਕ ਹਾਂ ਡੰਡੀ।
ਆਹ ਭਾਈ ਦਮਾਮੇ ਬੋਲਿਆ ਗਿਆ ਸ਼ਬਦ, ਦਮਾਮੇ ਸ਼ਬਦ ਆ, ਦਮਾਮੇ ਬੋਲਿਆ ਗਿਆ ਸੀ ਵੀ ਦੋਨੇ ਮੰਮਿਆਂ ਨਾਲ ਆ। ਇਹ ਮਾੜਾ ਜਿਹਾ ਨੋਟ ਕਰ ਲਿਓ, ਇਹ ਬੋਲਣ 'ਚ ਇੱਦਾਂ ਬੱਬੇ ਵਾਂਗੂ ਬੋਲਿਆ ਗਿਆ। ਅਤੇ ਬਾਕੀ ਪੇਪਰ ਸਾਰਾ ਠੀਕ ਆ, ਆਸਾਨ ਪੇਪਰ ਆ ਅਤੇ ਵਧੀਆ ਕਰਨਾ ਸਾਰਿਆਂ ਨੇ। ਆਸ ਕਰਦੇ ਹਾਂ ਸਾਰੇ ਵਧੀਆ ਕਰੋਗੇ। ਚਲੋ ਧੰਨਵਾਦ ਜੀ, ਸਾਰੇ ਵਧੀਆ ਕਰੋ।